शरीर के है हड्डियां ते हड्डियां ਦੇ ਉੱਪਰ ਚੜਿਆ ਹੋਇਆ మాంਸ మాంਸ ਦੇਤੇ ਚੜੀ ਹੋਈ ਚਰਬੀ ਔਰ ਚਰਬੀ ਦੇਤੇ ਲਿਪਟੀ ਹੋਈ ਖਲੜੀ ਇਸ ਤੋਂ ਇਲਾਵਾ ਹੋਰ ਕੀ ਹੈ ਤੁਨ ਖਲੜੀ ਨੂੰ ਇੱਕ ਪਾਸੇ ਕਰੋਗੇ ਚਰਬੀ ਇਹ ਚਰਬੀ ਨੂੰ ਇੱਕ ਪਾਸੇ ਕਰੋਗੇ మాਸ ਹੈ మాਸ ਨੂੰ ਇੱਕ ਪਾਸੇ ਕਰੋਗੇ ਹੱਡੀਆਂ ਵਿਚਾਰਾਂ ਦਾ ਮਜਮੂ ਹੈ ਮਨ ਵਿਚਾਰਾਂ ਦਾ ਮਜਮੂਆ ਹੈ ਇਹਨੂੰ ਕਹਿੰਦੇ ਨੇ ਮਨ ਬੁੱਧ ਚਿੱਤ ਅਹੰਮ ਜੋ ਵਿਚਾਰਾਂ ਦਾ ਪ੍ਰਵਾਹ ਹੈ ਇਹਨੂੰ ਮਨ ਕਹਿੰਦੇ ਨੇ ਜੋ ਸੋਚਣੇ ਦਾ ਪ੍ਰਵਾਹ ਹੈ ਇਹਨੂੰ ਬੁੱਧ ਕਹਿੰਦੇ ਨੇ ਜੋ ਯਾਦਾਂ ਦਾ ਪ੍ਰਵਾਹ ਹੈ ਇਹਨੂੰ ਚਿੱਤ ਕਹਿੰਦੇ ਨੇ ਤੇ ਤਿੰਨਾਂ ਦੇ ਨਾਲ ਜਿਹੜਾ ਇਹ ਭਾਵ ਬਣਿਆ ਰਹਿੰਦਾ ਹੈ ਵਿਚਾਰ ਮੇਰੇ ਨੇ ਇਹ ਮੈਂ ਯਾਦ ਕਰ ਰਿਹਾ ਤੇ ਮੈਂ ਸੋਚ ਰਿਹਾ ਇਹਨੂੰ ਅਹੰਮ ਭਾਵ ਕਹਿੰਦੇ ਨੇ ਇਹਨਾਂ ਚਾਰਾਂ ਦੇ ਜੋੜ ਨੂੰ ਮਨ ਕਹਿੰਦੇ ਨੇ ਅੰਤਿਸ਼ਕਰਨ ਕਹਿੰਦੇ ਨੇ ਤਾਂ ਹੁਣ ਤੁਸੀਂ ਕਿਸ ਤਰ੍ਹਾਂ ਦੇਖੋਗੇ ਮੇਰੇ ਅੰਦਰ ਕਿਹੜੇ ਵਿਚਾਰ ਚੱਲਦੇ ਨੇ ਮੈਂ ਕਿਸ ਤਰ੍ਹਾਂ ਦੇਖਾਂਗਾ ਤੁਸੀਂ ਕਿਸ ਨੂੰ ਯਾਦ ਪੈ ਕਰਦੇ ਹੋ ਮੈਂ ਕੀ ਸੋਚ ਰਹੇ ਆ ਤੁਹਾਨੂੰ ਕੀ ਪਤਾ ਤੁਸੀਂ ਕੀ ਯਾਦ ਕਰ ਰਹੇ ਹੋ ਮੈਨੂੰ ਕੀ ਪਤਾ ਹੈ ਮਨ ਤੱਕ ਕਿਹਦੀ ਪਹੁੰਚ ਨਹੀਂ ਹੁੰਦੀ ਇੱਕ ਦੂਜੇ ਦਾ ਤਨ ਦੇਖ ਸਕਦੇ ਆ ਮਨ ਨਹੀਂ ਵਿਚਾਰ ਨਾਲ ਹੀ ਦੇਖ ਸਕਦੇ ਹਨ ਲੇਕਿਨ ਆਤਮ ਗਿਆਨਿਕ ਹੋਰ ਗੱਲ ਕਹਿੰਦੇ ਨੇ ਜੋ ਆਪਣੇ ਸਰੀਰ ਦੇ ਬਾਰੇ ਜਾਣਦਾ ਹੈ ਉਹ ਸਾਰੇ ਸ਼ਰੀਰਾਂ ਬਾਰੇ ਜਾਣਦਾ ਹੈ ਜੋ ਆਪਣੇ ਮਨ ਬਾਰੇ ਜਾਣਦਾ ਹੈ ਉਹ ਸਾਰਿਆਂ ਦੇ ਮਨ ਬਾਰੇ ਜਾਣਦਾ ਹੈ ਜੋ ਆਪਣੀ ਆਤਮਾ ਨੂੰ ਜਾਣ ਲੈਂਦਾ ਹੈ ਸਾਰੇ ਜਗਤ ਦੀ ਆਤਮਾ ਨੂੰ ਜਾਣ ਲੈਂਦਾ ਹੈ ਸਾਰੇ ਜਗਤ ਨੂੰ ਜਾਣਨ ਦੇ ਨਾਲ ਕੋਈ ਨਹੀਂ ਜਾਣ ਸਕਦਾ ਆਪਣੇ ਆਪ ਨੂੰ ਜਾਣਦੇ ਹੀ ਜਗਤ ਨੂੰ ਜਾਣ ਲੈਂਦਾ ਹੈ ਸਾਰੇ ਜਗਤ ਨੂੰ ਜਿੱਤਣ ਨਾਲ ਕੋਈ ਜਗਤ ਨੂੰ ਨਹੀਂ ਜਿੱਤ ਸਕਿਆ ਅਜੇ ਤੱਕ ਆਪਣੇ ਆਪ ਨੂੰ ਜਿੱਤਣ ਨਾਲ ਹੀ ਜਗਤ ਨੂੰ ਮਨੁੱਖ ਜਿੱਤ ਲੈਂਦੇ ਨੇ ਸਿਨ੍ਹ ਮਹਾਰਾਜ ਨੇ ਕਿਹਾ ਮਨ ਜੀਤੇ ਜਗ ਜੀਤਾ ਮਨ ਨੂੰ ਚਿੱਤਰ ਗੋਪਤੂਈ ਕੇ ਉਹ ਚਿੱਤਰ ਉਹ ਤਸਵੀਰ ਜੋ ਗੋਪਤ ਹੈ ਤਨ ਪ੍ਰਗਟ ਚਿੱਤਰ ਹੈ ਤਨ ਠਿੰਗੜਾ ਉਚੈ ਕਾਦਾ ਹੈ ਗੋਰਾ ਹੈ ਕਾਲਾ ਹੈ ਸਾਂਵਰਾ ਹੈ ਮੈਂ ਨਕਸ਼ੇ ਕੈਸੇ ਨੇ ਅੱਖਾਂ ਨਾਲ ਦਿਖਾਈ ਦੇ ਜਾਂਦਾ ਹੈ ਪਰ ਇਸ ਬੰਦੇ ਦੇ ਵਿਚਾਰ ਕਹੀ ਨੇ ਕਿਸ ਤਰ੍ਹਾਂ ਪੜੋ ਗਏ ਇਹ ਕੀ ਸੋਚਦਾ ਰਹਿੰਦਾ ਹੈ ਇਹਦੇ ਅੰਦਰ ਕਿਸੀਆਂ ਯਾਦਾਂ ਚੱਲਦੀਆਂ ਰਹਿੰਦੀਆਂ ਨੇ ਇਹਦੇ ਅੰਦਰ ਜਿਹੜਾ ਅਹੰਮ ਭਾਵ ਹੈ ਕਿਸ चीज ਦਾ ਹੈ ਇਹ ਕਿਵੇਂ ਵੇਖੋਗੇ ਨਹੀਂ ਵੇਖ ਸਕਦੇ ਚਿੱਤਰ ਗੁਪਤ ਇਹ ਤਾਂ ਗੁਪਤ ਹੈ ਇਹ ਚਿੱਤਰ ਗੁਪਤ ਹੈ शरीर प्रगट चित्र है मन चित्र गुप्त है गुप्त चित्र जेडी गल बन्दा सिद्ध ही नहीं ना समझ आनो कहानिया नाल समझाया ते समझया जांदा है कारण के धार्मिक तौर ते बन्दा प्रौढ़ नहीं होया एडल्ट नहीं होया हजारों साल तो अज्ञान ज्ञान चली आ रही है चली आ रही इस वास्ते ऋषि मुनियों नु लंबीयां चौड़ीयां कहानियां गढ़नीयां पेंडियां है एक कहानी नो संस्कृत कह मितिहास मिथ के गल की है नहीं है नहीं इतिहास ऐसा होतिहास ऐसा होया नहीं मिथ के गल करते पास कहते हैं मिथ्या इतिहास नशिमे कह दिन हकीकत हकीकत है सच्चाई है पर आखिया तो है ਪਰ ਉਹ ਹੈ ਨਹੀਂ ਹਕੀਕਤ ਨਹੀਂ ਉਹਨੂੰ ਕਹਿੰਦੇ ਨੇ ਕਹਾਣੀ ਕਹਾ ਨਹੀਂ ਜੋ ਕਹਿ ਦਿੱਤਾ ਹੈ ਨਹੀਂ ਹੈ ਨਹੀਂ ਆਖੇ ਕਹਿ ਦਿੱਤਾ ਹੈ ਪਰ ਐਸਾ ਹੈ ਨਹੀਂ ਇਹਨੂੰ ਫਿਰ ਕਹਿੰਦੇ ਨੇ ਉਰਦੂ ਚ ਕਹਾਣੀ ਇਹ ਦੋ ਸ਼ਬਦਾਂ ਦਾ ਜੋੜ ਹੈ ਕਹਾ ਨਹੀਂ ਜੋ ਕਹਿ ਦਿੱਤਾ ਹੈ ਉਹ ਹੈ ਨਹੀਂ ਉਹ ਹੈ ਨਹੀਂ ਉਹਨੂੰ ਕਿਦਰੇ ਮੰਨ ਨਾ ਲਓ ਐਸਾ ਹੀ ਹੈ ਇਹਨੂੰ ਸੰਸਕ੍ਰਿਤ ਵਿੱਚ ਕਹਿੰਦੇ ਨੇ ਇਤਿਹਾਸ ਤੂੰ ਬੜਾ ਪੁਰਾਣਾ ਵਿੱਚ ਇਤਿਹਾਸ ਮਿਲਦਾ ਹੈ ਧਰਮ ਗ੍ਰੰਥਾਂ ਵਿੱਚ ਇਤਿਹਾਸ ਮਿਲਦਾ ਹੈ ਬੱਚੇ ਨੂੰ ਸਮਝਾਇਆ ਜਾਂਦਾ ਹੈ ਕਹਾਣੀਆਂ ਨਾਲ ਬਈ ਇੱਕ ਬੈਠਾ ਹੈ ਚਿੱਤਰ ਗੁਪਤ ਲੰਬਾ ਚੌੜਾ ਪੋਥਾ ਲੈ ਕੇ ਲੋਕਾਂ ਦੇ ਕਰਮ ਤੇ ਲਿਖਦਾ ਹੈ ਔਰ ਫਿਰ ਪ੍ਰਮਾਤਮਾ ਦੇ ਦਰਬਾਰ ਦੇ ਵਿੱਚ ਉਹ ਪੋਥਾ ਖੋਲਿਆ ਜਾਂਦਾ ਹੈ ਚਿੱਤਰ ਗੁਪਤ ਫੈਸਲਾ ਕਰਦਾ ਹੈ गुरबाणी की बड़ी सुंदर पंक्ति चित्र गुपत जब लेखा मांगे तब कौन पर तेरा ढाके जो प्रगट चित्र है अंतिम समय दफन कर दिता जाता है या जला दिता जाता है अगों गुप्त चित्र जाता है अगे चित्र गुप्त जाता है ध्यान सुनना प्रगट चित्र थे, थे रह गया अगे कित है राख हो गया या खाक हो गया प्रगट चित्र के मुताबिक परमात्मा फैसला नहीं करता चित्र गुप्त के मुताबिक करता खुलासा तो किसी वक्त मैं फिर करा समाज देखता है मैं किया परमात्मा देखता की है पर देखदा मैं सोचया की है समाज देखता मेरी करनी की है कानून देखता मेरी करनी की है ਪਰਮਾਤਮਾ ਦੇਖਦਾ ਮੇਰੀ ਸੋਚਣੀ ਕੀ ਹੈ ਸੰਸਾਰ ਇਹ ਦੇਖਦਾ ਮੇਰੀ ਕ੍ਰਿਤਕੀ ਹੈ ਪਰਮਾਤਮਾ ਇਹ ਦੇਖਦਾ ਮੇਰੀ ਨੀਅਤ ਕੀ ਹੈ ਉਹ ਚਿੱਤਰ ਰੂਪ ਦੇ ਮੁਤਾਬਕ ਫੈਸਲਾ ਕਰਦਾ ਹੈ ਪ੍ਰਗਟ ਚਿੱਤਰ ਦੇ ਮੁਤਾਬਕ ਨਹੀਂ ਸਾਡੇ ਮਨ नक्ਸ਼ ਦੇ ਮੁਤਾਬਕ ਨਹੀਂ ਸਾਡੇ ਰੰਗ ਦੇ ਮੁਤਾਬਕ ਨਹੀਂ ਸਾਡੀ ਭਾਸ਼ਾ ਦੇ ਮੁਤਾਬਕ ਵੀ ਨਹੀਂ ਸਾਡੇ ਵਿਚਾਰਾਂ ਦੇ ਮੁਤਾਬਕ ਸਾਡੀ ਸੋਚਣੀ ਦੇ ਮੁਤਾਬਕ ਸਾਡੀ ਯਾਦਾਂ ਦੇ ਮੁਤਾਬਕ ਮੈਂ ਉਹੀ ਕੁਛਾਂ ਜੋ ਮੇਰੀਆਂ ਯਾਦਾਂ ਨੇ ਤੁਸੀਂ ਉਹੀ ਕੁਛ ਹੋ ਜੋ ਤੁਹਾਡੇ ਵਿਚਾਰ ਨੇ ਮਨੁੱਖ ਜੋ ਕੁਝ ਦਿਖਾਈ ਦੇ ਰਿਹਾ ਹੈ ਉਹ ਨਹੀਂ ਹੈ ਉਹ ਨਹੀਂ ਹੈ ਮਨੁੱਖ ਉਹੀ ਕੁਛ ਹੈ ਜੋ ਇਸ ਦੇ ਵਿਚਾਰ ਨੇ ਜੋ ਇਸ ਦੀ ਸੋਚਣੀ ਹੈ ਜੋ ਇਹਦੀਆਂ ਯਾਦਾਂ ਨੇ ਧਾਰਮਿਕ ਮੰਦਰਾਂ ਵਿੱਚ ਆਰਨਾ ਮਤਲਬ ਹੈ ਵਿਚਾਰਾਂ ਵਿੱਚ ਪ੍ਰਮਾਤਮਾ ਆ ਜਾਏ ਸੋਚਣੇ ਵਿੱਚ ਪ੍ਰਮਾਤਮਾ ਆ ਜਾਏ ਯਾਦ ਦੇ ਵਿੱਚ ਪ੍ਰਮਾਤਮਾ ਆ ਜਾਏ ਅਸੀਂ ਪ੍ਰਮਾਤਮਾ ਨੂੰ ਕੋਈ ਗਵਾਇਆ ਨਹੀਂ ਹੈ ਬੁਲਾਇਆ ਹੈ ਉਹ ਕਿਵੇਂ ਸਮਝ ਨਹੀਂ ਹੈ ਸਮਝ ਨਹੀਂ ਇਹ ਸਵਾਸਤੀ ਸਾਹਿਬ ਕਹਿੰਦੇ ਪਹਿਲਾ ਵਸਤ ਸਿਆਣੀ ਹੈ ਤਾਂ ਕਿ ਜੇਵਾ ਬਾਹਰ ਪਹਿਲੇ ਸਮਝ ਜਿਸ ਦਿਨ ਸਮਝ ਆਏਗੀ ਫਿਰ ਪਤਾ ਕੀ ਹੋਵੇਗਾ ਬਾਹਰ ਹੁੰਡਨ ਤੇ ਛੂਟ ਪਰੇ ਗੁਰ ਘਰ ਹੀ ਮਾਹੇ ਦਿਖਾਇਆ ਥਾ ਐਸਾ ਮਨ ਕਮ ਸੇ ਕਮ ਪਦਾਰਥਾਂ ਲਈ ਬਾਹਰ ਭਟਕ ਸਕਦਾ ਹੈ ਪ੍ਰਮਾਤਮਾ ਲਈ ਨਹੀਂ ऐसा मनुख बार, बार धन लेई ते जा सकदा है धर्म लेई नहीं इतनी मार्ज कर दें ਕਸੇ ਜਾਈਏ ਰੇ ਘਰ ਦਾ ਦੋਰੰਗ ਸੁਮੇਂ ਰਾਮਾਨੰਦ ਦਾ ਬੜਾ ਕੀਮਤੀ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਕਸੇ ਜਾਈਏ ਰੇ ਘਰ ਦਾ ਦੋਰੰਗ ਮੇਰਾ ਚਿਤ ਨਾ ਚੱਲਤ ਮੰਨ ਭਾਇਓ ਪੰਖ ਕਰਦੇ ਚੀ ਰੰਗ ਲੱਗੇ ਕੁਛ ਤਾਰਕਿਕ ਲੋਗਾ ਨੇ ਕਬੀਰ ਨੇ ਕਿਹਾ ਵਿਸੈ ਨੂੰ ਕਦੀ ਮਸਜਿਦ ਦੇਚ ਨਹੀਂ ਦੇਖਿਆ ਤੋ ਨਮਾਜ਼ ਪੜ੍ਹਨ ਨਹੀਂ ਆਉਂਦਾ ਆਪ ਨੂੰ ਸ਼ਾਇਦ ਪਤਾ ਹੋਵੇ ਕਬੀਰ ਦੇ ਮਾਤਾ ਪਿਤਾ ਨੇ ਇਸਲਾਮ ਕਬੂਲ ਕਰ ਲਿਆ ਸੀ ਕਬੀਰ ਨਾਮ ਵੀ ਇਸਲਾਮੀ ਹੈ ਅਰਬੀ ਦਾ ਸ਼ਬਦ ਹੈ ਤੁਹਾਨੂੰ ਪਤਾ ਕਬੀਰ ਕਬੀਰ ਕੌਣ ਹੈ ਇਹਦੀ ਜਾਣਕਾਰੀ ਸਾਨੂੰ ਰਵਦਾਸ ਦਿੰਦੇ ਨੇ ਨਾਮਦੇਵ ਦਿੰਦੇ ਨੇ ਜਿਤਨੇ ਭਗਤ ਬੈਠਣਗੇ ਗੁਰਗਨ ਸਾਹਿਬ ਦੇ ਇੱਕ ਦੂਜੇ ਦਾ ਜ਼ਿਕਰ ਕਰਦੇ ਨੇ ਇਸ ਤੋਂ ਮੈਨੂੰ ਇਹ ਸਮਝ ਮਿਲੀ ਹੈ ਸਾਰੇ ਸਮਕਾਲੀ ਹੋਏ ਨੇ ਇੱਕੋ ਹੀ ਵਕਤ ਦੇ ਚਰੇ ਨੇ ਨਾਮਦੇਵ ਕਬੀਰ ਦਾ ਜ਼ਿਕਰ ਕਰਦਨ ਕਬੀਰ ਨਾਮਦੇਵ ਦਾ ਜ਼ਿਕਰ ਕਰਦਾ ਹੈ। ਰਵਿਦਾਸ ਕਬੀਰ ਦਾ ਜ਼ਿਕਰ ਕਰਦੇ ਨੇ ਕਬੀਰ ਰਵਿਦਾਸ ਦਾ ਜ਼ਿਕਰ ਕਰਦਾ ਹੈ। ਨਾਮਦੇਵ ਤ੍ਰਿloਚਨ ਦਾ ਜ਼ਿਕਰ ਕਰਦਨ ਤ੍ਰਿloਚਨ ਨਾਮਦੇਵ ਦਾ ਜ਼ਿਕਰ ਕਰਦਾ ਹੈ ਸਾਰੇ ਇੱਕ ਦੂਜੇ ਦਾ ਨਾਂ ਲੈਂਦੇ ਨੇ ਆਪਣੇ ਬਾਣੀ। ਇਸ ਤੋਂ ਇਹ ਸਮਝ ਮਿਲੀ ਕਿਰੀਬਨ ਕਿਰੀਬਨ ਇਹ ਸਾਰੇ ਸਮਕਾਲੀ ਨੇ ਉਮਰ ਦੇ ਥੋੜਾ ਜਿਹਾ ਵੇਦ ਹੋਵੇਗਾ 2-4 ਸਾਲ 8-10 ਸਾਲ ਦਾ ਪਰ ਹੋਏ ਸਾਰੇ ਇੱਕੋ ਹੀ ਸਮੇਂ ਨੇ। ਚਮਕ ਪੋਖਤਾ ਸਬੂਤ ਮੈਂ ਤੁਹਾਡੇ ਸਾਹਮਣੇ ਰੱਖਦੇ ਆਂ। ਕਬੀਰ ਦਾ ਇੱਕ ਸ਼ਲੋਕ ਹਰ ਸੋਹੀਵਾ ਛਾੜ ਕੇ ਕਰੇ ਆਨ ਕੀ ਆਸ ਤੇ ਨਰ ਦੋਜਕ ਜਾਣਗੇ ਸਤਿ ਭਾ ਕੇ ਰਵੀਦਾਸ। ਇਹ ਸ਼ਲੋਕ ਕਬੀਰ ਦਾ ਹੈ। ਕਬੀਰ ਦੇ ਸ਼ਲੋਕਾਂ ਵਿੱਚ ਕਬੀਰ ਕਹਿ ਰਹੇ ਨੇ ਰਵਦਾਸ ਬਿਲਕੁਲ ਠੀਕ ਕਹਿ ਰਿਹਾ ਹੈ ਇਹਦੀ ਗੱਲ ਮੰਨ ਲਓ ਤਸਦੀਕ ਕਰ ਰਹੇ ਨੇ ਕਬੀਰ ਰਵਦਾਸ ਦੀ ਹਾਂ ਵਿੱਚ ਹਾਂ ਮਿਲਾ ਰਹੇ ਨੇ ਤੇ ਰਵਦਾਸ ਆਪਣੀ ਬਾਣੀ ਚ ਕਬੀਰ ਦਾ ਜ਼ਿਕਰ ਕਰਦੇ ਨਾਮ ਦੇਉ ਕਬੀਰ ਤੇ ਲੋਚਨ ਸਦਨਾ ਸੈਨ ਤਰੇ ਕਹਿ ਰਵਦਾਸ ਸੁਨੋ ਰੇ ਸੰਤੋ ਅਰਜੀਤੇ ਸਬੇ ਸਰੇ ਇਹ ਦੋਹਾਂ ਦੇ ਸਮਕਾਲੀ ਹੋਣ ਦਾ ਸਭ ਤੋਂ ਵੱਡਾ ਸਬੂਤ ਮਿਲ ਗਿਆ कबीर अपनी वाणी च रविदास ਦਾ ਜ਼ਿਕਰ ਕਰਦਾ ਹੈ रविदास ਆਪਣੀ ਬਾਣੀ ਚ ਕਬੀਰ ਦਾ ਜ਼ਿਕਰ ਕਰਦਾ ਹੈ ਫਿਰ रविदास اے ਦਸ ਦਿਨ 판ੋਂ ਪਤਾ ਹੈ ਕਬੀਰ ਕੌਣ ਹੈ ਇਹ ਕੌਣ ਹੈ तो ਬੜੀ ਕੀਮਤੀਆਂ ਪੰਕਤੀਆਂ ਨੇ ਮੇਰੇ ਸਾਹਮਣੇ ਰੱਖਾਂ ਜਾ ਕੇ ਇਹ ਬਕਰੇ ਇਹ ਕੁੱਲ ਗਉ ਬੰਦ ਕਰੇ ਮਾਨੀਏ ਸ਼ੇਖ ਸ਼ਹੀਦ ਪੀਰਾ ਜਾਂਕੇ ਬਾਤ ਐਸੀ ਕਹੀ ਪੁੱਤ ਐਸੀ ਸ੍ਰੀ ਤੇ ਹਉਰੇ ਲੋਕ ਪ੍ਰਸਿੱਧ ਕਬੀਰ ਆ ਜਿਨ੍ਹਾਂ ਨੇ ਕਦੀ ਲੜੀ ਬਾਤ ਧਨ ਗੁਰਵੰਸਾਪ ਦੀ ਮਹਾਰਾਜ ਦੀ ਬਾਣੀ ਦਾ ਪਾਠ ਕੀਤਾ ਹੋਵੇਗਾ ਉਹਨਾਂ ਦੇ ਸਾਹਮਣੇ ਪੰਕਤੀਆਂ ਆਈਆਂ ਉਹਨਾਂ ਜਾਂਕੇ ਈਦ ਬਕਰੀਦ ਕੁੱਲ ਗਉਂ ਬੰਦ ਕਰੇ ਜਿਹਦੇ ਘਰ ਦੇ ਵਿੱਚ ਬਕਰੀਦ ਮਨਾਈ ਜਾਂਦੀ ਸੀ ਔਰ ਉਸ ਦਿਨ ਗਉਂ ਜ਼ਬਰ ਕੀਤੀ ਜਾਂਦੀ ਸੀ ਮਾਨੀਏ ਸ਼ੇਖ ਸ਼ਹੀਦ ਪੇਰਾ ਮਜ਼ਾਰਾਂ ਤੇ ਚਦਰਾਾਂ ਚੜਾਈਆਂ ਜਾਂਦੀਆਂ ਸਨ ਸ਼ੀਲੀਆਂ ਵਡੀਆਂ ਜਾਂਦੀਆਂ ਸਨ ਜਾਂਕੇ ਬਾਤ ਐਸੀ ਕਰੀ ਪਿਉ ਤੇ ਹੀ ਕੁਛ ਕਰਦਾ ਸੀ ਕਬੀਰ ਦਾ ਪਿਤਾ ਤੇ ਹੀ ਕੁਛ ਕਰਦਾ ਸੀ ਜਾਂਕੇ ਬਾਤ ਐਸੀ ਕਰੀ ਪੁੱਤ ਐਸੀ ਸਰੀ ਤੇ ਹਮਰੇ ਲੋਕ ਪ੍ਰਸਿੱਧ ਕਰੇਰਾ ਲੇਕਿਨ ਪੁੱਤਰ ਨਹੀਂ ਕਰਦਾ ਕਿਉਂ ਪੁੱਤਰ ਦੇ ਐਲਾਨੀਆਂ ਇਹ ਬੋਲ ਲੈ ਨਾ ਹਮ હિન્દੂ ਨਾ ਮੁਸਲਮਾਨ राम के पिंड परान ये भगत कबीर दे हिंदू नहीं हाँ मैं मुस्लिम भी नहीं हाँ पंडित मौला जो लिख दिया छाड़ चले हम किशो ना लिया मेरा धार्मिक रैबर पंडित नहीं है और मेरा धार्मिक रैबर मौलवी भी, भी नहीं है ਮੈਂ ਨਾਂ ਦੇ ਪਿੱਛੇ ਚੱਲਣ ਵਾਲਾ ਨਹੀਂ ਕਿਉਂਕਿ ਮੈਂ Hindu ਨਹੀਂ Muslim ਨਹੀਂ ਪਰ ਅੱਲਾ ਜਪਨ ਦੇ ਵਿੱਚ ਮੈਨੂੰ ਕੋਈ ਇਤਰਾਜ਼ ਨਹੀਂ RAM RAM ਕਹਿਣ ਦੇ ਵਿੱਚ ਮੈਨੂੰ ਕੋਈ ਹਰਜ ਨਹੀਂ ਅੱਲਾ RAM ਕੇ ਬਿੰਦ ਪਰਾਂ ਇਹ ਸਰੀਰ ਇਹ ਪ੍ਰਾਣ ਅੱਲਾ ਦੇ ਨੇ RAM ਦੇ ਨੇ ਪਰ ਮੈਂ Hindu Muslim ਨਹੀਂ ਆ ਤਾਰਿਕ ਲੋਗਾਂ ਨੇ ਇੱਕ ਦਿਨ ਕਹਿ ਦਿੱਤਾ ਕਬੀਰ ਤੂੰ ਕਦੇ ਨਮਾਜ਼ ਪੜਨ ਨਹੀਂ ਆਉਂਦਾ ਖੁਦਾ ਦਾ ਨਾਮ ਲਿਆ ਕਰ ਬੰਦਗੀ ਕਰਿਆ ਕਰ ਤੈਨੂੰ ਕਦੀ ਮਸਜਿਦ ਦੇਖ ਨਹੀਂ ਦੇਖਿਆ ਪਤਾ ਹੈ ਕਬੀਰ ਕੀ ਕਹਿੰਦੇ ਨੇ ਦੇਹੀ ਮਹਿਜਦ ਮਨ ਮੌਲਾਣਾ ਸਹਿਨੇ ਬਾਜ਼ ਗੁਜ਼ਾਰੇ ਸੜੀ ਦੇਹੀ ਮਸਜਿਦ ਬਣ ਗਈ ਸਾਡਾ ਮਨ ਮੌਲਵੀ ਬਣ ਗਿਆ ਤੁਸੀਂ ਪੰਜ ਵਕਤ ਨੇ ਬਾਜ਼ ਪੜਦੇ ਹੋਗੇ ਅਸੀਂ ਹਰ ਵਕਤ ਪੜਦੇ ਹਾਂ ਸੜੀ ਕਾ ਮਸਜਿਦ ਬਣ ਗਈ भगत पीपा जी कहने कायो देवल कायो देवल काहो जंगम जाति काहो धूप दीप नहीं बेदा काह्यो पूजो पाथी मेरी काया देवल बन गई है देवता प्रकट हो गया। काया मंदर गए काया हरि मंदिर बन गई है मंदिर इस वास्ते जाना है किसी जिन जिंदगी मंदिर बन जाए ਹਰੀ ਮੰਦਰ ਏਵ ਸਰੀਰ ਹੈ ਇਸ ਵਿੱਚ ਸੱਚੇ ਕਵਸ ਮਸਜਿਦ ਦੇ ਚ ਇਸ ਵਾਸਤੇ ਜਾਣਾ ਕਿਸੇ ਦਿਨ ਜ਼ਿੰਦਗੀ ਖਾਨਾ ਖੁਦਾ ਬਣ ਜਾਏ ਗੁਰਦੁਆਰੇ ਇਸ ਵਾਸਤੇ ਜਾਣਾ ਕਿ ਦਿਨ ਜੀਵਨ ਗੁਰੂ ਦਾ ਰੂਪ ਹੋ ਜਾਏ ਤੇ ਗੁਰੂ ਮਾਨ ਨਲ ਕਹਦੇ ਮੇਰਾ ਆਪਣਾ ਹੀ ਰੂਪ ਹੈ ਖਾਲਸਾ ਮੇਰਾ ਰੂਪ ਹੈ ਖਾਸ ਖਾਲਸੇ ਮੈਂ ਹਾਂ ਕਰੋ ਨਿਵਾਸ ਮੰਦਰ ਮਸਜਿਦ ਕੇ ਵਾਸਤੇ ਜਾਂਦੇ ਆ ਪ੍ਰਮਾਤਮਾ ਯਾਦ ਆਵੇ ਪਰ ਯਕੀਨ ਇਹ ਜਾਣਾ ਜੇ ਦੀ ਜ਼ਿੰਦਗੀ ਹਰੀ ਮੰਦਰ ਹੋ ਜਾਏ ਉਹਨੂੰ ਵੇਖ ਕੇ ਵੀ ਰੱਬ ਯਾਦ ਆਉਂਦਾ ਹੈ ਇਸ ਵਾਸਤੇ ਅਸੀਂ ਅਰਦਾਸ ਦੇ ਚ ਸ਼ਬਦ ਐਡ ਕੀਤੇ ਨੇ ਸਈ ਸੰਤ ਗੁਰਮਖ ਪਿਆਰੇ ਮੇਂ ਜਿਨਾ ਮਿਲਿਆਂ ਤੇਰਾ ਨਾਮ ਚੇਤੇ ਆ